PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਸਵੇਰੇ ਬੰਗਾ ਸ਼ਹਿਰ ਦੇ ਸੰਚਾਲੀ ਬਾਜ਼ਾਰ ਵਿੱਚ ਉਸ ਵੇਲੇ ਭਗਦੜ ਮਚ ਗਈ, ਜਦੋਂ ਹੋ ਰਹੀ ਬਰਸਾਤ ਕਾਰਨ ਇੱਕ ਖਸਤਾ ਹਾਲ ਮਕਾਨ ਦੀ ਬਾਹਰਲੀ ਕੰਧ ਡਿੱਗਣ ਨਾਲ ਜ਼ੋਰਦਾਰ ਧਮਾਕਾ ਹੋਇਆ। ਖਸਤਾ ਹਾਲ ਮਕਾਨ ਦੀ ਡਿੱਗੀ ਇਸ ਕੰਧ ਨਾਲ ਭਾਵੇਂ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਇਸ ਮੁਹੱਲੇ ਦੇ ਨਿਵਾਸੀਆਂ ਦਾ ਕਹਿਣਾ ਹੈ ਕਿ ਸ਼ਹਿਰ ਅੰਦਰ ਇਸ ਤਰ੍ਹਾਂ ਦੇ ਕਈ ਹੋਰ ਮਕਾਨ ਵੀ ਹਨ, ਜਿਨ੍ਹਾਂ ਦੇ ਮਾਲਕ ਜਾਂ ਤਾਂ ਵਿਦੇਸ਼ਾਂ ਵਿੱਚ ਗਏ ਹੋਏ ਹਨ ਜਾਂ ਫਿਰ ਉਹ ਨਵੇਂ ਸਥਾਨ ਤੇ ਸ਼ਿਫਟ ਹੋ ਚੁੱਕੇ ਹਨ, ਪਰ ਉਹਨਾਂ ਵੱਲੋਂ ਛੱਡੇ ਗਏ ਇਨ੍ਹਾਂ ਖਸਤਾ ਹਾਲ ਮਕਾਨਾਂ ਕਰਕੇ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ, ਜਿਸ ਕਰਕੇ ਇਨ੍ਹਾਂ ਮਕਾਨਾਂ ਦੇ ਆਂਢ ਗੁਆਂਢ ਵਿੱਚ ਰਹਿੰਦੇ ਲੋਕਾਂ ਦੀ ਜਾਨ ਹਮੇਸ਼ਾ ਮੁੱਠੀ ਵਿੱਚ ਰਹਿੰਦੀ ਹੈ। ਉਹਨਾਂ ਦੱਸਿਆ ਕਿ ਜਦੋਂ ਇਹ ਦੀਵਾਰ ਡਿੱਗੀ ਤਾਂ ਨਾਲ ਹੀ ਬਿਜਲੀ ਦੀਆਂ ਤਾਰਾਂ ਟੁੱਟ ਕੇ ਪਾਣੀ ਵਿੱਚ ਡਿੱਗ ਪਈਆਂ, ਜਿਸ ਕਾਰਨ ਇੱਥੋਂ ਲੰਘਦਾ ਕੋਈ ਵੀ ਵਿਅਕਤੀ ਬਿਜਲੀ ਦੀ ਲਪੇਟ ਵਿੱਚ ਵੀ ਆ ਸਕਦਾ ਸੀ ਅਤੇ ਤੁਰੰਤ ਬਿਜਲੀ ਵਿਭਾਗ ਨੂੰ ਫੋਨ ਕਰਕੇ ਇਨ੍ਹਾਂ ਤਾਰਾਂ ਦੀ ਬਿਜਲੀ ਬੰਦ ਕਰਵਾਈ ਗਈ। ਮੁਹੱਲਾ ਨਿਵਾਸੀਆਂ ਨੇ ਆਖਿਆ ਕਿ ਸਥਾਨਕ ਪ੍ਰਸ਼ਾਸਨ ਵੱਲੋਂ ਇਨ੍ਹਾਂ ਖਸਤਾ ਹਾਲ ਮਕਾਨਾਂ ਦੀ ਮਿਲੀ ਸ਼ਿਕਾਇਤ ਉਪਰੰਤ ਮਕਾਨਾਂ ਅੱਗੇ ਨੋਟਿਸ ਲਗਾ ਕੇ ਆਪਣਾ ਪੱਲਾ ਝਾੜ ਲਿਆ ਹੈ, ਪਰ ਅਗਰ ਇਹ ਮਕਾਨ ਡਿੱਗਣ ਨਾਲ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਇਆ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਉਨ੍ਹਾਂ ਮੰਗ ਕੀਤੀ ਕਿ ਇਨ੍ਹਾਂ ਮਕਾਨਾਂ ਤੋਂ ਹੁੰਦੇ ਨੁਕਸਾਨ ਨੂੰ ਦੇਖਦਿਆਂ ਇਸ ਮਸਲੇ ਦਾ ਢੁਕਵਾਂ ਹੱਲ ਕੱਢਿਆ ਜਾਵੇ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਜੀ, ਕੀ ਨਾਮ ਆਪਣਾ?
ਭਾਜੀ, ਮੇਰਾ ਨਾਮ ਬਲਵੀਰ ਸਿੰਘ ਪਾਵਲਾ ਜੀ।
ਹਾਂਜੀ, ਅੱਜ ਇਹ ਦੱਸੋਗੇ ਕੀ ਹੋਇਆ ਵਾਕਿਆ?
ਹਾਂਜੀ ਭਾਈ, ਨਿਵਾਸੀ ਸੰਚੈਲੇ ਬਾਜ਼ਾਰ ਬੰਗਾ ਦੇ ਰਹਿਣ ਵਾਲੇ ਆ। ਇਹ ਮਕਾਨ ਭਾਈ ਅੱਜ ਤੋਂ ਤਕਰੀਬਨ 2023 ਦੇ ਵਿੱਚ ਇਹਦੇ ਮਕਾਨ ਦੇ ਉੱਤੇ ਨੋਟਿਸ ਲੱਗਿਆ ਸੀਗਾ ਕਿ ਅਗਰ ਇਹ ਮਕਾਨ ਦੀ ਕੋਈ ਕੰਧ ਡਿੱਗਦੀ ਆ, ਇਹਦਾ ਜਿਹੜਾ ਨੁਕਸਾਨ ਆ ਉਹ ਮਕਾਨ ਮਾਲਕ ਹੀ ਜ਼ਿੰਮੇਵਾਰ ਹੋਊਗਾ।
ਨਹੀਂ, ਇਹ ਤੁਹਾਨੂੰ ਕਿੱਦਾਂ ਇਹ ਪਤਾ ਲੱਗਾ ਵੀ ਅੱਜ
ਇਹ ਭਾਜੀ ਅੱਜ ਸਵੇਰੇ ਤੇ 8:40 ਤੇ ਅਸੀਂ ਅੰਦਰ ਬੈਠੇ ਸੀਗੇ ਤੇ ਇੱਕਦਮ ਹੀ ਧਮਾਕਾ ਹੋਇਆ। ਧਮਾਕਾ ਸੁਣ ਕੇ ਸਾਨੂੰ ਪਤਾ ਲੱਗਾ ਕਿ ਇਹੀ ਇੱਕ ਦੀਵਾਰ ਡਿੱਗੀ ਲੱਗਦੀ ਆ। ਜੋ ਅਸੀਂ ਬਾਹਰ ਨਿਕਲ ਕੇ ਦੇਖਿਆ ਤੇ ਬਾਕੀ ਇਹੀ ਦੀਵਾਰ ਡਿੱਗੀ ਪਈ ਸੀਗੀ। ਸਭ ਤੋਂ ਵੱਡਾ ਇਹ ਪਰਮਾਤਮਾ ਦਾ ਸ਼ੁਕਰ ਹੈ ਕਿ ਇਸ ਦੇ ਥੱਲੇ ਕੋਈ ਆ ਕੇ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਹੈਗਾ।
ਇਹ ਪਤਾ ਇਹਦਾ ਮਾਲਕ ਕੌਣ ਹੈ ਵੈਸੇ, ਕੋਈ ਹੈਗਾ ਤੁਹਾਨੂੰ?
ਇਹ ਮਕਾਨ ਭਾਈ ਅੱਜ ਤੋਂ ਪਹਿਲਾਂ ਤਾਂ ਸੀਗਾ ਇਹ ਗੁਨਾਮ, ਅੱਜ ਤੋਂ ਕਈ ਕਈ ਸਾਲ ਪਹਿਲਾਂ ਗੁਨਾਮ ਸੀਗੇ ਪਤੰਗਾਂ ਵਾਲੇ, ਉਹ ਇੱਥੇ ਰਹਿੰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਇਹ ਮਕਾਨ ਸੀ ਮੋਲੀਧਰ ਦਾ, ਠੀਕ ਹੈ। ਉਹਨਾਂ ਨੂੰ ਵੀ ਪ੍ਰਸ਼ਾਸਨ ਨੇ ਨੋਟਿਸ ਭੇਜਿਆ ਸੀਗਾ ਕਿ ਇਹ ਮਕਾਨ ਦੀ ਕੰਧ ਜਿਹੜੀ ਹੈਗੀ ਹੈ ਇਹਨੂੰ ਠੀਕ ਕਰਵਾਇਆ ਜਾਵੇ, ਪਰ ਨਾ ਤਾਂ ਉਹਨਾਂ ਨੇ ਤੇ ਨਾ ਹੀ ਪ੍ਰਸ਼ਾਸਨ ਨੇ ਇਸ ਵੱਲ ਕੋਈ ਧਿਆਨ ਦਿੱਤਾ ਜੀ।
ਹੁਣ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਭਾਜੀ।
ਪਤਾ ਲੱਗਾ ਸੀ ਇਹਦੀਆਂ ਤਾਰਾਂ 'ਚ ਕਰੰਟ ਸੀਗਾ ਜਿਸ ਟਾਈਮ ਇਹ ਡਿੱਗਿਆ ਤਾਂ ਕਿਸੇ ਨੂੰ ਲੱਗਾ ਤਾਂ ਨਹੀਂ ਕਿਸੇ ਨੂੰ?
ਹਾਂਜੀ, ਜਦੋਂ ਦੀਵਾਰ ਡਿੱਗੀ ਤਾਂ ਤਾਰਾਂ ਇਹਦੀਆਂ ਪਾਣੀ ਦੇ ਵਿੱਚ ਆ ਕੇ ਡਿੱਗ ਪਈਆਂ, ਪਾਣੀ ਵਿੱਚ ਚਿੰਗਾੜੇ ਨਿਕਲਣ ਲੱਗ ਪਏ। ਅਸੀਂ SDO ਸਾਹਿਬ ਨੂੰ ਫੋਨ ਕਰਕੇ ਇਹ ਬਿਜਲੀ ਦੀ ਸਪਲਾਈ ਬੰਦ ਕਰਵਾਈ। ਕਹਿ ਕੇ।
ਮਤਲਬ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਨਹੀਂ, ਹਾਂਜੀ, ਕੋਈ ਨਹੀਂ ਹੋਇਆ।
ਪਰ ਪਾਣੀ 'ਚੋਂ ਵੀ ਚੰਗਿਆੜੇ ਨਿਕਲਦੇ ਆ।
ਚਿੰਗਾੜੇ ਨਿਕਲਣ ਲੱਗ ਪਏ ਸੀਗੇ, ਹਾਂਜੀ।
ਚਲੋ, thank.